ਦੋਸਤੋ ਕੁੱਤਾ ਦਿੰਦਾ ਹੈ ਆਉਣ ਵਾਲੇ ਸਮੇਂ ਦੇ ਸ਼ੁਭ ਤੇ ਅਸ਼ੁਭ ਸੰਕੇਤ ਦੋਸਤੋ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਦੋਸਤੋ ਚੰਗਾ ਸਮਾਂ ਆਉਣ ਤੋਂ ਪਹਿਲਾਂ ਕੁਦਰਤ ਸ਼ਾਨ ਨੂੰ ਛੇ ਸ਼ੁਭ ਸੰਕੇਤ ਦਿੰਦੀ ਹੈ ਦੋਸਤੋ ਜਦੋਂ ਮਨੁੱਖ ਦਾ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਤਾਂ ਕੁਦਰਤ ਅਤੇ ਪਸ਼ੂ ਪੰਛੀਆਂ ਰਾਹੀ ਉਸ ਨੂੰ ਕਈ ਸ਼ੁਭ ਤੇ ਅਸ਼ੁਭ ਸੰਕੇਤ ਮਿਲਦੇ ਹਨ ਇਸ ਨਾਲ ਮਨੁੱਖ ਨੂੰ ਇਹ ਪਤਾ ਲੱਗਦਾ ਹੈ ਕਿ ਆਉਣ ਵਾਲਾ ਭਵਿੱਖ ਕਿਹੋ ਜਿਹਾ ਹੋਵੇਗਾ ਤੇ ਉਸ ਨਾਲ ਕਿਹੋ ਜੀਆਂ ਘਟਨਾਵਾਂ ਹੋਣ ਵਾਲੀਆਂ ਹਨ ਦੋਸਤੋ ਉਂਝ ਭਾਵੇਂ ਭਵਿੱਖ ਨੂੰ ਕੋਈ ਨਹੀਂ ਦੇਖ ਸਕਦਾ ਪਰ ਸਾਡੇ ઋષਿ-ਮੁਨੀ ਬਹੁਤ ਗਿਆਨੀ ਸਨ ਉਹਨਾਂ ਨੇ ਵੇਦਾਂ 'ਚ ਕੁਝ ਅਜੀਹੇ ਸੰਕੇਤਾਂ ਬਾਰੇ ਦੱਸਿਆ ਹੈ ਜਿਸ ਨਾਲ ਵਿਅਕਤੀ ਆਪਣੇ ਭਵਿੱਖ ਦਾ ਅਨੁਮਾਨ ਲਗਾ ਸਕਦਾ ਹੈ ਤੇ ਸਟੀਕ ਜਾਣਕਾਰੀ ਵੀ ਪ੍ਰਾਪਤ ਕਰ ਸਕਦਾ ਹੈ ਇਨ੍ਹਾਂ ਬਾਰੇ ਸੰਕੇਤਾਂ ਦਾ ਅਹਿਸਾਸ ਸਾਨੂੰ ਪਹਿਲਾਂ ਹੀ ਕੁਦਰਤ ਰਾਹੀਂ ਮਿਲ ਜਾਂਦਾ ਹੈ ਗੀਤਾ ਚ ਇੱਕ ਪ੍ਰਸੰਗ ਅਨਸਾਰ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਨਾਰਦ मुनि ਨੂੰ ਕਿਹਾ ਸੀ ਕਿ ਜਦੋਂ ਕਿਸੇ ਮਨੁੱਖ ਦਾ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਤਾਂ ਤਦ ਮੈਂ ਕੁਦਰਤ ਕੀਟ ਪਤੰਗੀਆਂ ਤੇ ਜਾਨਵਰਾਂ ਦੁਆਰਾ ਉਸ ਨੂੰ ਸੰਕੇਤ ਦਿੰਦਾ ਹਾਂ ਇਸ ਨਾਲ ਮਨੁੱਖ ਇਹ ਜਾਣ ਸਕਦਾ ਹੈ ਕਿ ਉਸ ਦਾ ਸਮਾਂ ਬਦਲਣ ਵਾਲਾ ਹੈ ਤੇ ਉਸ ਦੀ ਕਿਸਮਤ ਵੀ ਇਸ ਲਈ ਹਰ ਵਿਅਕਤੀ ਨੂੰ ਇਨ੍ਹਾਂ ਸੰਕੇਤਾਂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ ਜੇਕਰ ਇਹ ਜੇਕਰ ਉਹ ਇਹਨਾਂ ਨੂੰ ਸਮਝ ਨਹੀਂ ਸਕਿਆ ਤਾਂ ਆਉਣ ਵਾਲੇ ਚੰਗੇ ਸਮੇਂ ਦਾ ਲਾਭ ਨਹੀਂ ਉਠਾ ਸਕੇਗਾ ਇਹ ਸੰਕੇਤ ਸਾਨੂੰ ਵੱਖ-ਵੱਖ ਜੀਵ ਜੰਤੂਆਂ ਤੇ ਕੁਦਰਤ ਤੋਂ ਪ੍ਰਾਪਤ ਹੁੰਦੇ ਹਨ ਪਰ ਦੋਸਤੋ ਉਹਨਾਂ ਵਿੱਚੋਂ ਇੱਕ ਅਜੀਹਾ ਜੀਵ ਹੈ ਜਿਸ ਨੂੰ ਅਸੀਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹਾਂ ਤੇ ਜੋ ਸਾਡੇ ਆਸ-ਪਾਸ ਆਸਾਨੀ ਨਾਲ ਦੇਖਣ ਨੂੰ ਮਿਲ ਜਾਂਦਾ ਹੈ ਉਹ ਹੈ ਜੀਵ ਹੈ ਕੁੱਤਾ ਦੋਸਤੋ ਕੁੱਤੇ ਨੂੰ ਭੈਰ ਬਾਬਾ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ ਜੇਕਰ ਤੁਸੀਂ ਕੁੱਤੇ ਨੂੰ ਧਿਆਨ ਨਾਲ ਦੇਖਦੇ ਹੋ ਤਾਂ ਉਸਦੇ ਵਿਵਹਾਰ ਤੋਂ ਤੁਹਾਨੂੰ ਕਈ ਸ਼ੁਭ ਤੇ ਅਸ਼ੁਭ ਸੰਕੇਤ ਮਿਲ ਸਕਦੇ ਹਨ ਇਸ ਤੋਂ ਪਤਾ ਲਗਾਇਆ ਜਾ ਸਕਦਾ ਹੈ ਕਿ ਭਵਿੱਖ ਵਿੱਚ ਤੁਹਾਨੂੰ ਅਮੀਰੀ ਪ੍ਰਾਪਤ ਹੋਵੇਗੀ ਜਾਂ ਕਿਸੇ ਦੁਰਘਟਨਾ ਦਾ ਸਾਹਮਣਾ ਕਰਨਾ ਪਵੇਗਾ ਜੇਕਰ ਤੁਸੀਂ ਇਨ੍ਹਾਂ ਸੰਕੇਤਾਂ ਨੂੰ ਸਮਾ ਰਹਿੰਦੇ ਪਹਿਚਾਨ ਲੈਂਦੇ ਹੋ ਤਾਂ ਤੁਸੀਂ ਆਉਣ ਵਾਲੀਆਂ ਘਟਨਾਵਾਂ ਨੂੰ ਟਾਲ ਸਕਦੇ ਹੋ ਤਾਂ ਆਓ ਜਾਣਦੇ ਹਾਂ ਕੁੱਤੇ ਦੁਆਰਾ ਮਿਲਣ ਵਾਲੇ ਕੁਝ ਸੰਕੇਤਾਂ ਬਾਰੇ ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹ ਵੀਡੀਓ ਵਧੀਆ ਰਹੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੇਕਰ ਕੁੱਤਾ ਤੁਹਾਨੂੰ ਦੇਖ ਕੇ ਪੂਛ ਹਿਲਾਉਣ ਲੱਗੇ ਤਾਂ ਇਹ ਇੱਕ ਸ਼ੁਭ ਸੰਕੇਤ ਹੈ ਦੋਸਤੋ ਇੱਥੇ ਅਸੀਂ ਘਰ ਦਾ ਪਾਲਤੂ ਕੁੱਤੇ ਦੀ ਗੱਲ ਨਹੀਂ ਕਰ ਰਹੇ ਸਗੋਂ ਅਜਿਹੇ ਕੁੱਤੇ ਦੀ ਗੱਲ ਕਰ ਰਹੀ ਹਾਂ ਜੋ ਤੁਹਾਨੂੰ ਜਾਣ ਦਾ ਨਾ ਹੋਵੇ ਤੇ ਗਲੀ ਜਾਂ ਸੜਕ ਤੇ ਰਹਿੰਦਾ ਹੋਵੇ ਜੇਕਰ ਉਹ ਕੁੱਤਾ ਤੁਹਾਨੂੰ ਦੇਖ ਕੇ ਅਚਾਨਕ ਆਪਣੀ ਪੂਛ ਹਿਲਾਉਣ ਲੱਗੇ ਤਾਂ ਸਮਝ ਜਾਓ ਇਹ ਸ਼ੁਭ ਸੰਕੇਤ ਹੈ ਅਝੀ ਹ ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਕੁੱਤਾ ਤੁਹਾਨੂੰ ਦੇਖ ਕੇ ਪੂਛ ਹਿਲਾਉਣ ਲੱਗੇ ਤੇ ਤੁਹਾਡੇ ਵੱਲ ਆਉਣ ਲੱਗੇ ਤਾਂ ਤੁਸੀਂ ਜਿਸ ਵੀ ਕੰਮ ਲਈ ਜਾ ਰਹੇ ਹੋ ਉਹ ਕੰਮ ਸਫਲ ਹੋਵੇਗਾ ਇਸ ਤੋਂ ਇਲਾਵਾ ਬਾਬਾ ਬੈਰਵ ਰਾਹੁ ਅਤੇ ਕੇਤੂ ਵਰਗੇ ਗ੍ਰਹਿ ਜੋ ਆਮ ਤੌਰ ਤੇ ਅਸ਼ੁਭ ਮੰਨੇ ਜਾਂਦੇ ਹਨ ਉਹਨਾਂ ਦੇ ਮਾੜੇ ਪ੍ਰਭਾਵ ਤੁਹਾਡੇ ਤੋਂ ਟਲ ਜਾਣਗੇ ਦੋਸਤੋ ਕੁੱਤੇ ਨੂੰ ਸ਼ਨੀ ਦੇਵ ਦਾ ਆਸ਼ੀਰਵਾਦ ਵੀ ਪ੍ਰਾਪਤ ਹੁੰਦਾ ਹੈ ਇਸ ਲਈ ਜੇਕਰ ਸਨੀ ਦੀ ਸਾੜ ਸਾਤੀ ਚੱਲ ਰਹੀ ਹੈ ਤਾਂ ਉਹ ਵੀ ਤੁਹਾਡੀ ਜ਼ਿੰਦਗੀ ਤੋਂ ਸਮਾਪਤ ਹੋ ਸਕਦੀ ਹੈ ਇਹ ਸਭ ਸੰਕੇਤ ਕਿ ਹੁਣ ਤੁਹਾਡਾ ਚੰਗਾ ਸਮਾਂ ਜਲਦੀ ਹੀ ਸ਼ੁਰੂ ਹੋਣ ਵਾਲਾ ਹੈ ਤਾਂ ਦੋਸਤੋ ਜੇਕਰ ਅਜਿਹਾ ਕੁਝ ਤੁਹਾਡੇ ਨਾਲ ਹੁੰਦਾ ਹੈ ਤਾਂ ਖੁਸ਼ ਹੋ ਜਾਓ ਤੁਹਾਡੀ ਕਿਸਮਤ ਬਦਲਣ ਵਾਲੀ ਹੈ ਜੇਕਰ ਤੁਸੀਂ ਕਿਸੇ ਜ਼ਰੂਰ ਕੰਮ ਕਰਕੇ ਘਰੋਂ ਨਿਕਲ ਰਹੇ ਹੋ ਜ਼ਰੂਰੀ ਕੰਮ ਕਰਕੇ ਘਰੋਂ ਨਿਕਲ ਰਹੇ ਹੋ ਤਾਂ ਤੁਹਾਨੂੰ ਦੇਖਦੇ ਹੀ ਕੋਈ ਕੁੱਤਾ ਤੁਹਾਡੇ ਸੱਜੇ ਪਾਸੇ ਮੂੰਹ 'ਚ ਕੋਈ ਸ਼ਾਕਹਾਰੀ ਵਸਤੂ ਜਿਵੇਂ ਰੋਟੀ ਜਾਂ ਕੁਝ ਹੋਰ ਲੈ ਕੇ ਜਾਂਦਾ ਹੈ ਤਾਂ ਦੋਸਤੋ ਇਹ ਵੀ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ ਸਮਝ ਲਓ ਕਿ ਇਹ ਸੰਕੇਤ ਤੁਹਾਡੀ ਯਾਤਰਾ ਤੇ ਮੰਗਲਵਈ ਹੋਣ ਵਾਲਾ ਹੈ ਇਹ ਇਸ਼ਾਰਾ ਕਰਦਾ ਹੈ ਕਿ ਤੁਸੀਂ ਜਿਸ ਵੀ ਕੰਮ ਲਈ ਜਾ ਰਹੇ ਹੋ ਉਸ ਵਿੱਚ ਸਫਲਤਾ ਜ਼ਰੂਰ ਮਿਲੇਗੀ ਸਿਰਫ ਇੰਨਾ ਹੀ ਨਹੀਂ ਇਹ ਸ਼ੁਭ ਘਟਨਾ ਇਹ ਦੱਸਦੀ ਹੈ ਕਿ ਤੁਹਾਡੇ ਘਰ ਚ ਬਹੁਤ ਜ਼ਿਆਦਾ ਧਨ ਦਾ ਆਗਮਨ ਹੋਣ ਵਾਲਾ ਹੈ ਤਾਂ ਦੋਸਤੋ ਜੇਕਰ ਅਜਿਹਾ ਕੁਝ ਹੁੰਦਾ ਹੈ ਤਾਂ ਇਸ ਨੂੰ ਹਲਕੇ ਚ ਨਾ ਲਓ ਇਹ ਸੰਕੇਤ ਹੈ ਕਿ ਤੁਹਾਡੀ ਜ਼ਿੰਦਗੀ ਚ ਚੰਗਾ ਤੇ ਮਹੱਤਵਪੂਰਨ ਬਦਲਾਅ ਆਉਣ ਵਾਲਾ ਹੈ ਕੁੱਤੇ ਦਾ ਭੌਂਕਣਾ ਦੋਸਤੋ ਜਦੋਂ ਅਸੀਂ ਕਿਤੇ ਜਾ ਰਹੇ ਹੋਈਏ ਜਾਂ ਖੜੇ ਹੋਈਏ ਤੇ ਉੱਥੇ ਹੋਰ ਲੋਕ ਵੀ ਮੌਜੂਦ ਹੋਣ ਪਰ ਕੁੱਤਾ ਸਿਰਫ ਤੁਹਾਡੇ ਤੇ ਭੌਂਕੇ ਤਾਂ ਇਹ ਇੱਕ ਮਹੱਤਵਪੂਰਨ ਸੰਕੇਤ ਹੈ ਇਸ ਦਾ ਮਤਲਬ ਹੈ ਕਿ ਕੁੱਤਾ ਤੁਹਾਨੂੰ ਸਾਵਧਾਨ ਕਰ ਰਿਹਾ ਹੈ ਜੇਕਰ ਤੁਸੀਂ ਕਿਸੇ ਜ਼ੂਰੀ ਕੰਮ ਲਈ ਬਾਹਰ ਜਾ ਰਹੇ ਹੋ ਤਾਂ ਚੰਗਾ ਹੋਵੇਗਾ ਕਿ ਉਸ ਯਾਤਰਾ ਨੂੰ ਟਾਲ ਦਿਓ ਜਾਂ ਕੁਝ ਸਮੇਂ ਲਈ ਰੁਕ ਜਾਓ ਕੁੱਤੇ ਦੇ ਭੌਂਕਣ ਦਾ ਅਰਥ ਹੈ ਹੋ ਸਕਦਾ ਹੈ ਕਿ ਨੇੜਲੇ ਭਵਿੱਖ 'ਚ ਤੁਹਾਡੇ ਨਾਲ ਕੋਈ ਅਣਹੋਣੀ ਵਾਪਰ ਸਕਦੀ ਹੈ ਜੇਕਰ ਤੁਸੀਂ ਦੇਖਦੇ ਹੋ ਕਿ ਕੁੱਤਾ ਤੁਹਾਡੇ ਵੱਲ ਭੱਜਿਆ ਆ ਰਿਹਾ ਹੈ ਤਾਂ ਉਸ ਨੂੰ ਹਲਕੇ 'ਚ ਨਾ ਲਓ ਥੋੜੀ ਦੇਰ ਉੱਥੇ ਰੁਕ ਜਾਣਾ ਤੁਹਾਡੇ ਲਈ ਲਾਭਦਾ ਕਸਾਵਿਤ ਹੋ ਸਕਦਾ ਹੈ ਇਹ ਸਮਾਂ ਨਾ ਸਿਰਫ ਤੁਹਾਡੀ ਸੁਰੱਖਿਆ ਯਕੀਨੀ ਕਰ ਸਕਦਾ ਹੈ ਸਗੋਂ ਤੁਹਾਡੇ ਕੰਮ ਨੂੰ ਸਫਲ ਬਣਾਉਣ ਵਿੱਚ ਵੀ ਤੁਹਾਡੀ ਮਦਦ ਕਰ ਸਕਦਾ ਹੈ। ਕੁੱਤਾ ਇਸ ਨਾਲ ਤੁਹਾਡੇ ਪ੍ਰਤੀ ਸਿਰਫ ਚਿੱਤ ਆਮ ਨਹੀਂ ਦਾ ਕੰਮ ਨਹੀਂ ਕਰਦਾ ਸਗੋਂ ਉਹ ਤੁਹਾਨੂੰ ਚੌਕਸ ਰਹਿਣ ਤੇ ਸੰਭਾਵਨੀ ਸੰਕਟ ਤੋਂ ਬਚਣ ਲਈ ਵੀ ਪ੍ਰੇਰਿਤ ਕਰਦਾ ਹੈ। ਤਾਂ ਦੋਸਤੋ ਕੁੱਤੇ ਦੀਆਂ ਇਹਨਾਂ ਹਰਕਤਾਂ ਨੂੰ ਨਜ਼ਰਅੰਦਾਜ਼ ਨਾ ਕਰੋ। ਇਹ ਤੁਹਾਡੇ ਜੀਵਨ ਲਈ ਬਹੁਤ ਮਹੱਤਵਪੂਰਨ ਹੋ ਸਕਦਾ ਹੈ। ਕੁੱਤੇ ਦਾ ਤੁਹਾਨੂੰ ਦੇਖ ਕੇ ਭੱਜ ਜਾਣਾ ਦੋਸਤੋ ਜਦੋਂ ਤੁਸੀਂ ਆਪਣੇ ਘਰੋਂ ਨਿਕਲਦੇ ਹੋ ਜਾਂ ਆਪਣੇ ਆਸ-ਪਾਸ ਕਿਸੇ ਕੁੱਤੇ ਨੂੰ ਦੇਖਦੇ ਹੋ ਤੇ ਉਹ ਬਿਨਾਂ ਕਿਸੇ ਕਾਰਨ ਤੇ ਜਿਵੇਂ ਹੀ ਤੁਸੀਂ ਉਸ ਨੂੰ ਡਰਾਇਆ ਜਾਂ ਭਜਾਇਆ ਨਹੀਂ ਸਿਰਫ ਤੁਹਾਨੂੰ ਦੇਖ ਕੇ ਭੱਜ ਜਾਂਦਾ ਹੈ ਤਾਂ ਇਹ ਇੱਕ ਗੰਭੀਰ ਸੰਕੇਤ ਹੈ ਅਜਿਹਾ ਮੰਨਿਆ ਜਾਂਦਾ ਹੈ ਕਿ ਸ਼ੁਭ ਸੰਕੇਤ ਨਹੀਂ ਹੈ ਇਸ ਦਾ ਅਰਥ ਇਹ ਹੋ ਸਕਦਾ ਹੈ ਕਿ ਤੁਹਾਡੇ ਤੇ ਕਿਸੇ ਨੇ ਜਾਦੂ ਟੂਣਾ ਕੀਤਾ ਹੈ ਜਾਂ ਫਿਰ ਤੁਹਾਡੇ ਤੇ ਕਿਸੇ ਬੁਰੀ ਸ਼ਕਤੀ ਦਾ ਸਾਆ ਹੈ ਦੋਸਤੋ ਕੁੱਤਾ ਆਪਣੀਆਂ ਵਿਸ਼ੇਸ਼ ਇੰਦਰੀਆਂ ਕਾਰਨ ਬੁਰੀਆਂ ਤੇ ਚੰਗੀਆਂ ਸ਼ਕਤੀਆਂ ਨੂੰ ਪਛਾਣ ਸਕਦਾ ਹੈ। ਉਸਦੀ ਸਮਰੱਥਾ ਉਸ ਨੂੰ ਕਿਸੇ ਵੀ ਸਥਿਤੀ ਦੀ ਪੂਰਵਮਾਣੀ ਕਰਨ ਵਿੱਚ ਸਮਰੱਥ ਬਣਾਉਂਦੀ ਹੈ। ਜੇਕਰ ਕੋਈ ਕੁੱਤਾ ਤੁਹਾਨੂੰ ਦੇਖ ਕੇ ਭੱਜਦਾ ਹੈ ਜਾਂ ਇਹ ਵੀ ਸੰਭਵ ਹੈ ਕਿ ਤੁਹਾਡੇ ਆਸ-ਪਾਸ ਕੋਈ ਨਕਾਰਾਤਮਕ ਊਰਜਾ ਜਾਂ ਬੁਰੀ ਸ਼ਕਤੀ ਮੌਜੂਦ ਹੋਵੇਗੀ। ਐਸੀ ਸਥਿਤੀ ਜ ਜਤੋਂ ਤੁਹਾਨੂੰ ਤੁਰੰਤ ਸਾਵਧਾਨੀ ਵਰਤਣੀ ਚਾਹੀਦੀ ਹੈ। ਜਿੰਨੀ ਜਲਦੀ ਹੋ ਸਕੇ ਕਿਸੇ ਮੰਦਰ ਖਾਸ ਕਰਕੇ ਹਨੂਮਾਨ ਜਾਂ ਮਹਿਰ ਮੰਦਰ ਚ ਜਾਓ ਅਤੇ ਉਥੇ ਦੀਵਾ ਜਗਾਓ ਤੇ ਭਗਵਾਨ ਅੱਗੇ ਪ੍ਰਾਰਥਨਾ ਕਰੋ ਕਿ ਉਹ ਤੁਹਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਬਾਹਰ ਕੱਢਣ ਜੇਕਰ ਕਿਸੇ ਨੇ ਤੁਹਾਡੇ ਤੇ ਕੋਈ ਜਾਦੂ ਟੂਣਾ ਕੀਤਾ ਹੈ ਤਾਂ ਇਹ ਸਮਾਪਤ ਹੋ ਜਾਵੇਗਾ ਨਾਲ ਹੀ ਕੋਈ ਵੀ ਬੁਰੀ ਸ਼ਕਤੀ ਤੁਹਾਡੇ ਆਸ-ਪਾਸ ਤੋਂ ਦੂਰ ਹੋ ਜਾਵੇਗੀ ਇਸ ਤਰ੍ਹਾਂ ਤੁਸੀਂ ਆਪਣੀ ਸੁਰੱਖਿਆ ਕਰ ਸਕਦੇ ਹੋ ਤੇ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਲਿਆ ਸਕਦੇ ਹੋ ਕੁੱਤੇ ਦਾ ਰਾਤ ਨੂੰ ਚੁਰਾਉਣਾ ਜਾਂ ਦਿਨ ਚ ਤੁਹਾਡੇ ਘਰ ਦੇ ਆਸ-ਪਾਸ ਹੋਣਾ ਦੋਸਤੋ ਜੇਕਰ ਕੋਈ ਕੁੱਤਾ ਤੁਹਾਡੇ ਘਰ ਦੇ ਆਸ-ਪਾਸ ਜਾਂ ਕਈ ਕੁੱਤੇ ਮਿਲ ਕੇ ਝੁੰਡ ਚ ਰੋਣ ਲੱਗਦੇ ਹਨ ਤਾਂ ਇਹ ਬਿਲਕੁਲ ਵੀ ਸ਼ੁਭ ਸੰਕੇਤ ਨਹੀਂ ਹੈ ਕੁੱਤਿਆਂ ਕੋਲ ਛੇਵੀਂ ਇੰਦਰੀ ਹੁੰਦੀ ਹੈ ਤੇ ਉਹ ਅਲੋਪਕ ਸ਼ਕਤੀਆਂ ਨੂੰ ਦੇਖ ਸਕਦੇ ਹਨ ਇਸ ਤਰ੍ਹਾਂ ਹੌਣ ਸੰਕੇਤ ਦਿੰਦਾ ਹੈ ਕਿ ਤੁਹਾਡੇ ਘਰ 'ਚ ਕੋਈ ਅਣਹੋਣੀ ਵਾਪਰਨ ਵਾਲੀ ਹੈ ਇਹ ਸੰਕੇਤ ਬਿਮਾਰੀ ਜਾਂ ਕਿਸੇ ਅਣਹੋਣੀ ਘਟਨਾ ਵੱਲ ਇਸ਼ਾਰਾ ਕਰਦਾ ਹੈ ਖਾਸ ਕਰਕੇ ਜੇਕਰ ਕੁੱਤਾ ਮੂੰਹ ਉੱਪਰ ਵੱਲ ਕਰਕੇ ਰੋਂਦਾ ਹੈ ਤਾਂ ਇਹ ਅਸ਼ੁਭ ਮੰਨਿਆ ਜਾਂਦਾ ਹੈ ਜੇਕਰ ਉੱਥੇ ਉਹ ਮੂੰਹ ਹੇਠਾਂ ਕਰਕੇ ਰੋਂਦਾ ਹੈ ਤਾਂ ਤੁਹਾਨੂੰ ਤੁਰੰਤ ਭਜਾ ਦੇਣਾ ਚਾਹੀਦਾ ਹੈ ਪਰ ਧਿਆਨ ਰੱਖੋ ਕੁੱਤੇ ਨੂੰ ਮਾਰਨਾ ਨਹੀਂ ਤੁਸੀਂ ਉਸ ਨੂੰ ਡਰਾ ਕੇ ਭਜਾ ਸਕਦੇ ਹੋ ਕੁੱਤੇ ਨੂੰ ਮਾਰਨਾ ਪਾਪ ਮੰਨਿਆ ਜਾਂਦਾ ਹੈ ਕੁੱਤਾ ਤੁਹਾਨੂੰ ਦੇਖ ਕੇ ਖੇਡਣ ਲੱਗੇ। ਦੋਸਤੋ ਜੇਕਰ ਤੁਸੀਂ ਕਿਤੇ ਜਾ ਰਹੇ ਹੋ, ਘਰੋਂ ਨਿਕਲ ਰਹੇ ਹੋ ਜਾਂ ਬਾਹਰ ਖੜੇ ਹੋ ਤਾਂ ਅਚਾਨਕ ਕੋਈ ਆਵਾਰਾ ਕੁੱਤਾ ਜੋ ਤੁਹਾਡੇ ਗਲੀ ਜਾਂ ਮੁਹੱਲੇ 'ਚ ਰਹਿੰਦਾ ਹੈ ਪਰ ਤੁਹਾਡਾ ਪਾਲਤੂ ਨਹੀਂ ਹੈ ਤੁਹਾਨੂੰ ਦੇਖ ਕੇ ਖੇਡਣ ਲੱਗੇ ਤਾਂ ਇਹ ਵੀ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਇਹ ਸੰਕੇਤ ਭਗਵਾਨ ਸ਼ਨੀ ਦੇਵ ਨੇ ਆਸ਼ੀਰਵਾਦ ਦਾ ਪ੍ਰਤੀਕ ਹੈ। ਭਗਵਾਨ ਵੈਰਪ ਪੈਰਵ ਦੀ ਕਿਰਪਾ ਨਾਲ ਤੁਹਾਡੇ ਜੀਵਨ 'ਚ ਸਕਾਰਾਤਮਕ ਬਦਲਾਅ ਆਉਣ ਵਾਲੇ ਹਨ। ਕੁੱਤੇ ਦਾ ਅਜੀਹਾ ਵਿਵਹਾਰ ਇਹ ਦਰਸਾਉਂਦਾ ਹੈ ਕਿ ਤੁਹਾਡੇ ਬੁਰੇ ਦਿਨ ਹੁਣ ਖਤਮ ਹੋਣ ਵਾਲੇ ਹਨ ਤੇ ਤੁਹਾਡੇ ਚੰਗੇ ਦਿਨ ਜਲਦ ਹੀ ਸ਼ੁਰੂ ਹੋਣਗੇ। ਇਹ ਵੀ ਸੰਭਵ ਹੈ ਕਿ ਕਿਸੇ ਪਰਲੋਕਿਕ ਸਕਾਰਾਤਮਕ ਸ਼ਕਤੀ ਜਿਵੇਂ ਦੇਵੀ-ਦੇਵਤਿਆਂ ਦੇ ਆਸ਼ੀਰਵਾਦ ਦਾ ਸੰਕੇਤ ਹੋਵੇ। ਇਸ ਲਈ ਤੁਹਾਡੇ ਵਿਗੜੇ ਕੰਮ ਵੀ ਬਣਨ ਲੱਗਣਗੇ। ਤੁਹਾਡੀ ਕਿਸਮਤ ਚਮਕੇਗੀ ਤੇ ਜ਼ਿੰਦਗੀ ਵਿੱਚ ਨਵੀਆਂ ਉਚਾਈਆਂ ਨੂੰ ਪ੍ਰਾਪਤ ਕਰੋਗੇ ਇਸ ਤਰ੍ਹਾਂ ਦਾ ਸੰਕੇਤ ਮਿਲਣ ਤੇ ਤੁਹਾਨੂੰ ਆਵਾਰਾ ਕੁੱਤਿਆਂ ਨੂੰ ਰੋਟੀ ਜ਼ਰੂਰ ਖਵਾਉਣੀ ਚਾਹੀਦੀ ਹੈ ਇਹ ਨਾ ਸਿਰਫ ਤੁਹਾਡੇ ਲਈ ਸ਼ੁਭ ਹੋਵੇਗਾ ਸਗੋਂ ਤੁਹਾਡੇ ਆਉਣ ਵਾਲੇ ਸਮੇਂ ਨੂੰ ਵੀ ਹੋਰ ਜ਼ਿਆਦਾ ਸਕਾਰਾਤਮਕ ਬਣਾਵੇਗਾ ਦੋਸਤੋ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਚਾਹੀਦਾ ਹੈ